ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ। ਪਾਗਲਖਾਨਿਆਂ ਦੇ ਵਿੱਚ ਜਿਹੜੇ ਆਂਕੜੇ ਨੇ ਨਾ, ਉਹ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਬਨਿਸਬਤ ਇਸਤਰੀ ਦੇ। ਕਾਰਨ ਦੁੱਖ ਦੇ ਵਿੱਚ, ਪੀੜਾ ਦੇ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਹੈ, ਪੁਰਸ਼ ਸ਼ਰਮ ਕਰ ਜਾਂਦਾ, ਉਹ ਹੰਝੂਆਂ ਨੂੰ ਪੀ ਜਾਂਦਾ, ਦਬਾ ਲੈਂਦਾ। ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਗੁਬਾਰ ਨਿਕਲ ਗਿਆ, ਤਾਂ ਫਿਰ ਪਾਗਲ ਹੋਣ ਦੀ ਸੰਭਾਵਨਾ ਘੱਟ ਰਹਿੰਦੀ ਹੈ। ਔਰ ਭਗਤ ਜਦ ਇਸ ਤਰ੍ਹਾਂ ਦਾ ਗੁਬਾਰ ਉਮੜਦਾ ਹੈ, ਨਾਮ ਜਪਦਿਆਂ ਜਪਦਿਆਂ ਪਸ਼ਚਾਤਾਪ ਅੰਦਰ ਜਾਗਦਾ ਹੈ, ਉਹ ਹੰਝੂਆਂ ਨੂੰ ਰੋਕਦਾ ਨਹੀਂ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਏ। ਦਰਅਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ, ਉਹ ਇਸ ਗੱਲ ਦੀ ਨਿੰਦਾ ਵੀ ਕਰ ਦੇਣਗੇ ਵੀ ਫਲਾਣਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਪਿਆ, ਹੱਦ ਹੋ ਗਈ। ਪਰ ਠੀਕ ਹੈ, ਜਨਾਨੀਆਂ ਘੱਟ ਪਾਗਲ ਹੁੰਦੀਆਂ, ਤੂੰ ਤੇ ਜ਼ਿਆਦਾ ਪਾਗਲ ਹੈ। ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ। ਬੱਚੇ ਘੱਟ ਪਾਗਲ ਹੁੰਦੇ ਨੇ, ਰੋ ਪੈਂਦੇ ਨੇ, ਤੜਪ ਕੇ ਰੋ ਪੈਂਦੇ ਨੇ, ਅੰਦਰ ਦਾ ਸਾਰਾ ਗੁਬਾਰ ਕੱਢ ਦਿੰਦੇ ਨੇ। ਤੋ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ, ਅੰਦਰ ਦੇ ਗੁਬਾਰ ਨੂੰ ਕੱਢ ਦੇ, ਧੋ ਦੇ। ਲੋਕੀ ਜਦ ਮੈਨੂੰ ਕਹਿੰਦੇ ਨੇ ਕਿ ਫਲਾਣੇ ਦਾ ਬੱਚਾ ਚਲਾਣਾ ਕਰ ਗਿਆ, ਨੌਜਵਾਨ ਭਰਾ ਜਾਂਦਾ ਰਿਹਾ।